ਜਿਹੜੇ ਜਿਵੇਂ Punjab ਦੇ ਸੰਦਰਭ 'ਚ ਦੇਖਿਆ ਅੰਗਰੇਜ਼ੀ ਦੀ ਪੱਤਰਕਾਰੀ ਹੈਗੀ ਆ, ਹੈ ਨਾ, ਜਿਹੜੇ ਅੰਗਰੇਜ਼ੀ ਦੇ ਅਦਾਰਿਆਂ ਦੇ ਵਿੱਚ ਤੁਸੀਂ ਕੰਮ ਕੀਤਾ ਜਾਂ ਉਹ ਇਹ ਸਵਾਲ ਕੀਤਾ, ਉਹਦੇ 'ਚ ਕੀ ਆ, ਉਹ ਜਿਹੜੇ Punjab ਦੀ ਲੋਕਲ ਜਿਹੜੀ ਸਮੱਸਿਆ ਹੈਗੀ ਆ ਜਾਂ ਤਾਂ ਉਹ ਬਿਲਕੁਲ ਨਹੀਂ ਚੱਕਦੇ, ਜੇ ਉਹ ਉਹਨੂੰ ਕਵਰ ਕਰਦੇ ਨੇ ਤਾਂ ਉਹ ਆਪਦੇ ਸੰਦਰਭ ਦੇ ਵਿੱਚ ਉਹ ਇੱਦਾਂ ਉਹ ਕਰਦੇ ਨੇ ਜਿਵੇਂ ਉਹਦੇ ਲਈ ਉਹ ਜਿਹੜੇ ਲੋਕ ਵੀ ਨਾਲ ਦੋਸ਼ੀ ਹੋਣ, ਚਾਹੇ ਫਾਰਮਰ ਸੁਸਾਈਡ 'ਤੇ ਗੱਲ ਕਰ ਲਓ, ਚਾਹੇ ਮਜ਼ਦੂਰਾਂ ਦੀ ਜੋ ਵੀ ਮਰਜ਼ੀ ਉਹ ਕਰੋ, ਉਹਨਾਂ ਦਾ ਪੱਖ ਉਹ ਬਹੁਤ ਘੱਟ ਦੇਣਗੇ ਜਾਂ ਇੱਦਾਂ ਦਾ ਪੇਸ਼ਕਾਰੀ ਕਰਨਗੇ ਜਿਵੇਂ ਉਹ ਖੁਦ ਜਿਹੜੇ ਕਿਸਾਨ ਮਸਲੇ ਲਈ ਜਾਂ ਜਿਹੜੇ ਵੀ ਮਸਲੇ ਹੈਗੇ ਨੇ Punjab ਦੇ ਦਿਹਾਤੀ ਮਸਲੇ ਨੇ, ਪੇਂਡੂ ਮਸਲੇ ਨੇ, ਹੈ ਨਾ, ਉਹ ਲੋਕ ਜ਼ਿੰਮੇਵਾਰ ਆ।
ਹੂੰ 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 ਹੂੰ
ਹੁਣ ਪਰਾਲੀ ਵਾਲੇ ਮਸਲੇ 'ਤੇ ਲਾ ਲਓ ਤੁਸੀਂ, ਉਹ ਸਾਰੇ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ। ਅਤੇ ਇਹ ਤੋਂ ਇਲਾਵਾ ਹੋਰ ਵੀ ਕੋਈ ਮਸਲਾ, ਪੰਜਾਬੀ ਵਾਲਾ ਮਸਲਾ ਲੈ ਲਓ, ਪੰਜਾਬੀ ਮਾਂ ਬੋਲੀ ਵਾਲਾ ਜਿਵੇਂ ਆਪਾਂ ਕਰਦੇ ਹਾਂ, ਅੰਗਰੇਜ਼ੀ ਅਖਬਾਰਾਂ ਨੇ ਉਹਨੂੰ ਇਸ ਰੂਪ ਦੇ ਵਿੱਚ ਉਦੋਂ ਪੇਸ਼ ਕੀਤਾ ਹੈ ਰੈਡੀਕਲ ਟੈਰਰਿਸਟ, ਉਹ ਇੱਦਾਂ ਪੇਸ਼ ਕੀਤਾ ਜਿਵੇਂ ਬਹੁਤ ਵੱਡਾ ਅੱਤਵਾਦ ਆ ਗਿਆ।
ਹੂੰ ਹੂੰ
ਬਠਿੰਡੇ ਦਾ ਇੱਕ ਪੱਤਰਕਾਰ ਆ ਹਿਮਾਚਲ ਤੋਂ, ਹੈ ਨਾ, ਉਹ ਹਾਂ ਜਦੋਂ ਚੱਲ ਰਿਹਾ ਨਾ, ਉਹਨੇ ਸਾਰਾ ਜ਼ੋਰ ਇਸੇ ਤਰ੍ਹਾਂ ਹੀ ਲਾਇਆ ਕਿ ਕੋਈ ਨਾ ਕੋਈ ਜਿਵੇਂ ਅੱਤਵਾਦ ਆ ਗਿਆ ਹੁੰਦਾ।
ਹੂੰ ਜਦੋਂ ਪੰਜਾਬੀ ਬੋਲੀ ਦਾ, ਮਾਂ ਬੋਲੀ ਦਾ ਤੁਹਾਡਾ ਐਜੀਟੇਸ਼ਨ ਚੱਲ ਰਿਹਾ ਸੀ।
ਉਹ ਖਬਰ ਮੈਂ ਉਹਨੂੰ ਆਖਿਆ ਵੀ, ਮੈਂ ਕਿਹਾ ਆਹ ਕੀ ਲਿਖ ਰਿਹਾ, ਉਹ ਕਹਿੰਦਾ ਵੀ ਇੱਦਾਂ ਦੇ ਸ਼ਬਦ ਕੋਈ ਮਾੜੇ ਨਹੀਂ ਹੈਗੇ, ਸਾਡੇ ਇਹੀ ਚੱਲਦੇ ਨੇ। ਉਹ ਕਾਫੀ ਫਰਕ ਹੈਗਾ।
ਹਾਂ।
ਉਸ ਨੂੰ ਹਿੰਦੀ ਮੀਡੀਆ ਵਾਲੇ ਵੀ ਅਤੇ ਇੰਗਲਿਸ਼ ਮੀਡੀਆ ਵਾਲੇ ਵੀ ਇੱਦਾਂ ਪੇਸ਼ ਕਰਦੇ ਨੇ ਵੀ ਤੁਸੀਂ ਇੱਕ ਬਹੁਤ ਵੱਡਾ ਗੁਨਾਹ ਕਰ ਰਹੇ ਹੋ।